ਇਹ ਬਹੁਤ ਹੀ ਵੱਡੀ ਗੱਲ ਹੈ ਕਿ ਅਲਬਰਟਾ ਕੈਨੇਡਾ ਤੋਂ ਵੱਖਰੇ ਹੋਣ ਦੀ ਮੰਗ ਕਰ ਰਿਹਾ। ਦੱਸ ਦਈਏ ਕਿ ਬੁੱਧਵਾਰ ਸ਼ਾਮ ਨੂੰ ਰੈੱਡ ਡੀਅਰ ਸ਼ਹਿਰ ਦੇ ਅਲਬਰਟਾ ਨੂੰ ਕੈਨੇਡਾ ਦੇ ਵੱਖਰੇ ਹੋਣ ਦੇ ਜਿਹੜੇ ਹੱਕ ਦੇ ਵਿੱਚ ਮੀਟਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਭੀੜ ਨੂੰ ਦੇਖ ਕੇ ਲੱਗਾ ਕਿ ਅਲਬਰਟਾ ਵੱਖਰੇ ਹੋਣ ਲਈ ਦੇ ਵਿਚਾਰ ਨੂੰ ਹੌਲੀ-ਹੌਲੀ ਤਾਕਤ ਪਕੜ ਰਿਹਾ। ਇਹ ਮੁਹਿੰਮ ਦੇ ਆਯੋਜਕ StayFreeAlberta ਇੱਕ ਪਟੀਸ਼ਨ ਲਈ ਦਸਤਖਤ ਇਕੱਠੇ ਕਰਨ ਕਰ ਰਹੇ ਨੇ, ਜਿਸ ਦਾ ਜਿਹੜਾ ਮਕਸਦ ਸੂਬਾ ਸਰਕਾਰ ਤੋਂ ਵੱਖਰੇ ਹੋਣ ਬਾਰੇ ਜਿਹੜਾ ਉਹ ਹੋਵੇ ਕਰਵਾਉਣਾ ਹੋਵੇਗਾ। ਇਸ ਪਟੀਸ਼ਨ ਨੂੰ ਕਾਮਯਾਬ ਬਣਾਉਣ ਦੇ ਲਈ ਲਗਭਗ ਇੱਕ ਲੱਖ ਸੱਤਰ ਹਜ਼ਾਰ ਦਸਤਖਤ ਚਾਹੀਦੇ ਨੇ, ਜੋ ਕਿ ਦੋ ਮਈ ਤੱਕ ਇਕੱਠੇ ਕਰਨੇ ਹੋਣਗੇ। ਜਦਕਿ ਇਕੱਤੀ ਫੀਸਦੀ ਜਿਹੜੇ ਹਿਮਾਇਤ ਕਰਦੇ ਨੇ ਕਿ ਅਠਾਰਾਂ ਤੋਂ ਚੌਂਤੀ ਸਾਲ ਦੇ ਜਿਹੜੇ ਨੌਜਵਾਨ ਨੇ, ਉਹ ਵੱਖਰੇ ਹੋਣ ਦੀ ਹਮਾਇਤ ਵਿੱਚ ਕਾਫੀ ਜ਼ਿਆਦਾਤਰ ਅੱਗੇ ਨੇ। ਤੇ ਇਸ ਦੇ ਨਾਲ ਹੀ ਪੋਲਾਰਾ ਦੀ ਇੱਕ ਹੋਰ ਰਿਪੋਰਟ ਅਨੁਸਾਰ ਲਗਭਗ ਵੀਹ ਫੀਸਦੀ ਅਲਬਰਟਾ ਵਾਸੀ ਅਜਿਹੇ ਨੇ ਜੋ ਕਿ Referendum ਹੋਣ ਦੇ ਵੱਖਰੇ ਹੋਣ ਦੇ ਹੱਕ ਦੇ ਵਿੱਚ ਵੋਟ ਪਾ ਸਕਦੇ ਨੇ। ਤੇ ਦੱਸ ਦਈਏ, ਹਾਲਾਂਕਿ ਇਹ ਜੋ ਪਟੀਸ਼ਨ ਕਾਮਯਾਬ ਵੀ ਹੋ ਜਾਂਦੀ ਹੈ ਤਾਂ ਕਾਨੂੰਨੀ ਰੁਕਾਵਟ ਸਾਹਮਣੇ ਆ ਸਕਦੀ ਹੈ। ਕੁਝ ਫਰਸਟ ਨੇਸ਼ਨ ਗਰੁੱਪਾਂ ਨੇ ਕਿਹਾ ਕਿ ਉਹ ਅਲਬਰਟਾ ਦੇ ਵੱਖਰੇ ਹੋਣ ਦੀ ਕੋਸ਼ਿਸ਼ ਨੂੰ ਰੋਕਣਗੇ। ਇਸ ਦੇ ਨਾਲ ਹੀ ਫੋਰਐਵਰ ਕੈਨੇਡੀਅਨਸ ਨਾਮ ਦੀ ਜਿਹੜੀ ਇੱਕ ਹੋਰ ਪਟੀਸ਼ਨ ਜੋ ਅਲਬਰਟਾ ਨੂੰ ਕੈਨੇਡਾ ਦੇ ਵਿੱਚ ਹੀ ਰੱਖਣ ਦੇ ਜਿਹੜੇ ਕਿ ਹੱਕ ਦੇ ਵਿੱਚ ਹੈ, ਤੇ ਉਹ ਪਹਿਲਾਂ ਹੀ ਚਾਰ ਲੱਖ ਤੋਂ ਵੱਧ ਦਸਤਖਤ ਨੇ ਉਹ ਇਕੱਠੇ ਕਰ ਚੁੱਕੇ ਨੇ।